ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਅੱਜ ਦੀ ਆਪਾਂ ਗੱਲ ਕਰਨੀ ਹੈ, 31 ਮਈ ਦਾ ਅੱਜ ਦਿਨ ਹੈ ਤੇ ਮਈ ਦਾ ਅੱਜ ਅਖੀਰਲਾ ਦਿਨ ਹੈ ਜੀ। ਸਵੇਰ ਦੇ ਲਗਭਗ 8 ਵਜਣ ਜਾ ਰਹੇ ਆ ਤੇ ਇਸ ਵੇਲੇ ਦੀਆਂ ਤਾਜ਼ਾ ਸੈਟੇਲਾਈਟ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਦਿੰਦੇ ਹਾਂ। ਜਿਵੇਂ ਕਿ ਅਸੀਂ ਤੁਹਾਨੂੰ ਦੱਸਿਆ ਸੀ ਜੀ ਕੱਲ੍ਹ ਰਾਤ ਦੀ ਵੀਡੀਓ ਦੇ ਵਿੱਚ ਕਿ ਅੱਜ ਰਾਤ, ਯਾਨੀ ਕਿ ਜਿਹੜੀ ਬੀਤੀ ਰਾਤ ਲੰਘੀ ਹੈ, ਇਹਦੇ ਵਿੱਚ ਔਰ ਸਵੇਰ ਤੱਕ ਪੰਜਾਬ ਦੇ ਵਿੱਚ ਬਹੁਤੇ ਖੇਤਰਾਂ ਦੇ ਵਿੱਚ ਬੱਦਲ ਬਣਨ ਦੇ ਆਸਾਰ ਨਹੀਂ ਆ। ਜੇਕਰ ਸਵੇਰੇ ਬੱਦਲ ਬਣ ਜਾਂਦਾ ਤੇ ਫਿਰ ਤਗੜੇ ਮੀਂਹ ਝੱਖੜ ਵਾਲਾ ਕੰਮ ਜਿਹੜਾ ਆ ਉਹ ਡਾਊਨ ਪੈ ਜਾਏਗਾ। ਜੇਕਰ ਇਸ ਵੇਲੇ ਦੀਆਂ ਆਪਾਂ ਤਸਵੀਰਾਂ ਦੇਖਦੇ ਹਾਂ ਤੇ ਜਿਹੜਾ ਪੱਛਮੀ ਸਿਸਟਮ ਤੇ ਸਦਕਾ ਬੱਦਲ ਹੈ ਬਣਿਆ ਹੋਇਆ, ਉਹ ਜ਼ਿਆਦਾਤਰ ਖੇਤਰਾਂ ਦੇ ਵਿੱਚ, ਜਿਹੜੇ ਪਹਾੜੀ ਖੇਤਰ ਹੈ ਜੰਮੂ ਦੇ, ਇਹਨਾਂ ਭਾਗਾਂ ਦੇ ਵਿੱਚ ਬਣਿਆ ਹੋਇਆ। ਤਗੜੀ ਗਰਜ ਲਿਸ਼ਕ, ਤਗੜੀ ਗੜੇਮਾਰ ਤੇ ਤਗੜੇ ਮੀਂਹ ਇਹਨਾਂ ਖੇਤਰਾਂ ਦੇ ਵਿੱਚ ਦਰਜ ਹੋ ਰਹੇ ਨੇ, ਖਾਸ ਕਰ ਜੰਮੂ ਦੇ ਬਹੁਤੇ ਖੇਤਰਾਂ ਦੇ ਵਿੱਚ। ਤੇ ਜੰਮੂ ਦੇ ਨਾਲ ਲੱਗਦੇ ਜਿਹੜੇ ਪੰਜਾਬ ਦੇ ਕੁਝ ਖੇਤਰ ਹੈ, ਜਿਨ੍ਹਾਂ ਦੇ ਵਿੱਚ ਗੁਰਦਾਸਪੁਰ ਦੇ ਕੁਝ ਖੇਤਰ, ਸ੍ਰੀ ਅੰਮ੍ਰਿਤਸਰ ਸਾਹਿਬ ਦੇ ਕੁਝ ਖੇਤਰ ਔਰ ਪਠਾਨਕੋਟ ਦੇ ਕੁਝ ਖੇਤਰ, ਇਹਨਾਂ ਖੇਤਰਾਂ ਦੇ ਉੱਪਰ ਦੀ ਬੱਦਲਵਾਈ ਲੰਘ ਰਹੀ ਹੈ। ਕਿਤੇ ਨਾ ਕਿਤੇ ਹਲਕਾ ਛਰਾਟਾ ਕਿਤੇ ਕਿਤੇ ਇਸ ਟਾਈਮ ਟੁੱਟਵੇਂ ਤੌਰ 'ਤੇ ਦਰਜ ਹੋ ਰਿਹਾ। ਬਾਕੀ ਬਹੁਤੇ ਖੇਤਰਾਂ ਦੇ ਵਿੱਚ ਇਸ ਵੇਲੇ ਮੌਸਮ ਠੀਕ ਠਾਕ ਬਣਿਆ ਹੋਇਆ। ਸੋ ਅੱਜ ਸਵੇਰ ਤੋਂ ਲੈ ਕੇ ਦੁਪਹਿਰ ਤੱਕ ਧੁੱਪ ਲੱਗਣ ਦੇ ਆਸਾਰ ਨੇ ਜੀ ਪੰਜਾਬ ਦੇ ਬਹੁਤੇ ਥਾਵਾਂ ਦੇ ਉੱਤੇ, ਤੇ ਦੁਪਹਿਰ ਤੋਂ ਬਾਅਦ ਗਰਜ ਲਿਸ਼ਕ ਵਾਲੇ ਬੱਦਲਾਂ ਦਾ ਨਿਰਮਾਣ ਹੋ ਸਕਦਾ, ਜਿਵੇਂ ਇਸ ਵੇਲੇ ਜੰਮੂ ਦੇ ਉੱਪਰ ਦੀ ਹੋਇਆ ਹੋਇਆ ਬੱਦਲਾਂ ਦਾ। ਤੇ ਉਹਦੇ ਵਿੱਚ ਕਿਤੇ ਨਾ ਕਿਤੇ ਮਾਝਾ ਖੇਤਰ, ਦੁਆਬਾ ਖੇਤਰ, ਇਹਨਾਂ ਖੇਤਰਾਂ ਦੇ ਵਿੱਚ ਤੇਜ਼ ਹਵਾਵਾਂ ਦੇ ਨਾਲ ਮੀਂਹ ਜਿਹੜੇ ਆ ਦਰਜ ਹੋ ਸਕਦੇ ਨੇ। ਕਿਆਸਰਾਈਆਂ ਪੂਰੀਆਂ ਪੂਰੀਆਂ ਨੇ, ਯਾਨੀ ਕਿ ਆਸਾਰ ਪੂਰੇ ਬਣੇ ਹੋਏ ਨੇ ਇਹਨਾਂ ਖੇਤਰਾਂ ਦੇ ਵਿੱਚ। ਤੇ ਜੇਕਰ ਆਪਾਂ ਜ਼ਿਲ੍ਹਾਵਾਰ ਦੱਸੀਏ ਤੇ ਅੰਮ੍ਰਿਤਸਰ ਸਾਹਿਬ ਜ਼ਿਲ੍ਹਾ, ਗੁਰਦਾਸਪੁਰ, ਪਠਾਨਕੋਟ, ਨਾਲ ਲੱਗਦੇ ਜਿਹੜੇ ਹੁਸ਼ਿਆਰਪੁਰ, ਨਵਾਂਸ਼ਹਿਰ, ਇਹਨਾਂ ਖੇਤਰਾਂ ਤੱਕ ਕਾਰਵਾਈਆਂ ਪਹੁੰਚ ਸਕਦੀਆਂ ਨੇ। ਤੇ ਕਿਤੇ ਨਾ ਕਿਤੇ ਹਲਕੇ ਤੋਂ ਲੈ ਕੇ ਦਰਮਿਆਨੇ ਤੇ ਬਹੁਤੇ ਥਾਵਾਂ 'ਤੇ ਜਿਹੜੇ ਆ ਤੇਜ਼ ਹਨੇਰ ਝੱਖੜ ਦੇ ਵੀ ਆਸਾਰ ਬਣ ਜਾਣਗੇ, ਜੇਕਰ ਸਵੇਰ ਤੋਂ ਲੈ ਕੇ ਦੁਪਹਿਰ ਤੱਕ ਧੁੱਪ ਲੱਗ ਜਾਂਦੀ ਹੈ। ਤੇ ਦੁਪਹਿਰ ਤੋਂ ਬਾਅਦ ਜੇਕਰ ਬੱਦਲ ਬਣਦਾ ਗਰਜ ਲਿਸ਼ਕ ਦੇ ਨਾਲ, ਤੇ ਉਹ ਫਿਰ ਜਿਹੜਾ ਆ ਇਹਨਾਂ ਥਾਵਾਂ 'ਤੇ ਖੜਕਾ ਦੜਕਾ ਕਰੇਗਾ ਤੇ ਤਗੜੇ ਛਰਾਟਿਆਂ ਦੇ ਨਾਲ ਤਗੜੀ ਗੜੇਮਾਰ ਹੋ ਸਕਦੀ ਹੈ। ਇਹਨਾਂ ਦੇ ਨਾਲ ਲੱਗਦੇ ਜਿਹੜੇ ਪੁਆਧ ਖੇਤਰ ਪਲੱਸ ਹਰਿਆਣਾ ਦੇ ਕੁਝ ਖੇਤਰ, ਯਾਨੀ ਕਿ ਜੇਕਰ ਪੁਆਧ ਖੇਤਰ ਤੱਕ ਕਾਰਵਾਈਆਂ ਪਹੁੰਚ ਜਾਂਦੀਆਂ ਨੇ, ਚੰਡੀਗੜ੍ਹ, ਮੋਹਾਲੀ, ਰੋਪੜ ਤੱਕ, ਤੇ ਇਹਦੇ ਨਾਲ ਲੱਗਦੇ ਹਰਿਆਣੇ ਦੇ ਖੇਤਰ ਯਮੁਨਾ ਨਗਰ ਤੇ ਅੰਬਾਲਾ, ਕੁਰੂਕਸ਼ੇਤਰ, ਇਹਨਾਂ ਭਾਗਾਂ ਤੱਕ ਵੀ ਕਿਤੇ ਨਾ ਕਿਤੇ ਟੁੱਟਵੇਂ ਤੌਰ 'ਤੇ ਮੀਂਹ ਪਹੁੰਚਣਗੇ। ਆਸਾਰ ਵੱਡੇ ਲੈਵਲ 'ਤੇ ਹਨੇਰ ਝੱਖੜ ਚੱਲੇ ਇੱਦਾਂ ਦੇ ਘੱਟ ਲੱਗ ਰਿਹਾ। ਜੇਕਰ ਹੀਟ ਲੱਗ ਜਾਂਦੀ ਹੈ, ਕਿਉਂਕਿ ਸਪੋਰਟ ਪੂਰੀ ਪੂਰੀ ਹੈ, ਜਿਹੜੀਆਂ ਮੌਨਸੂਨੀ ਜੈਟ ਹਵਾਵਾਂ ਜਿਹੜੀਆਂ ਪਹੁੰਚ ਰਹੀਆਂ ਨੇ ਅਰਬ ਸਾਗਰ ਤੋਂ, ਉਹ ਸਿਸਟਮ ਨੂੰ ਸਪੋਰਟ ਕਰ ਰਹੀਆਂ ਨੇ, ਜਿਹਦੇ ਨਾਲ ਸਿਸਟਮ ਜਿਹੜਾ ਐਕਟੀਵੇਟ ਹੋਇਆ ਹੋਇਆ। ਦੁਪਹਿਰੇ ਬੱਦਲ ਕਿੱਥੇ ਬਣਦਾ ਜੀ ਤੇ ਕਿਹੜੇ ਖੇਤਰ ਨੂੰ ਪ੍ਰਭਾਵਿਤ ਕਰਦਾ, ਇਹ ਸਾਰਾ ਕੁਝ ਭਵਿੱਖ ਦੇ ਗਰਭ 'ਚ ਹੈ। ਦੁਪਹਿਰੇ ਜਦੋਂ ਬੱਦਲ ਬਣੇਗਾ, ਉਹਦੀ ਤੁਹਾਨੂੰ ਲਾਈਵ ਅਪਡੇਟ ਅਸੀਂ ਆ ਕੇ ਲਾਈਵ ਤੁਹਾਨੂੰ ਦਿਆਂਗੇ। ਫਿਲਹਾਲ ਜਿਹੜੇ ਆਸਾਰ ਨੇ ਉਹ ਇਹ ਨੇ ਕਿ ਮਾਝਾ, ਦੁਆਬਾ, ਪੁਆਧ ਖੇਤਰ ਇਹ ਤਿਆਰ ਰਹਿਣ, ਅੱਜ ਦੁਪਹਿਰ ਤੋਂ ਬਾਅਦ ਇਹਨਾਂ ਖੇਤਰਾਂ ਦੇ ਵਿੱਚ ਬੱਦਲ ਬਣੇਗਾ ਤੇ ਗਰਜ ਲਿਸ਼ਕ ਦੇ ਨਾਲ ਮੀਂਹ ਜਿਹੜੇ ਆ ਦਰਜ ਹੋਣਗੇ। ਤੇ ਇਸ ਵੇਲੇ ਵੀ ਮਾਝਾ ਖੇਤਰ ਦੇ ਵਿੱਚ ਕਿਤੇ ਨਾ ਕਿਤੇ ਕਾਰਵਾਈਆਂ ਜਾਰੀ ਨੇ। ਜੇਕਰ ਇਹ ਬੱਦਲ ਥੱਲੇ ਨੂੰ ਉੱਤਰ ਆਉਂਦਾ, ਆਸਾਰ ਘੱਟ ਨੇ, ਜੇਕਰ ਉੱਤਰ ਆਉਂਦਾ ਤੇ ਦੁਪਹਿਰ ਤੋਂ ਪਹਿਲਾਂ ਵੀ ਜਿਹੜਾ ਆ ਹਨੇਰ ਝੱਖੜ ਵਾਲਾ ਕੰਮ ਸ਼ੁਰੂ ਹੋ ਸਕਦਾ ਹੈ। ਬਹੁਤਾ ਤਗੜਾ ਤਾਂ ਨਹੀਂ ਹੋਏਗਾ, ਪਰ ਮੀਂਹ ਬਹੁਤੇ ਥਾਵਾਂ 'ਤੇ ਪਹੁੰਚਣਗੇ ਤੇ ਠੰਡੀਆਂ ਹਵਾਵਾਂ ਕੁਝ ਖੇਤਰਾਂ ਤੱਕ ਪਹੁੰਚ ਕਰਨਗੀਆਂ। ਧੰਨਵਾਦ।